ਆਹ ਦੇਖੋ
See our cuties. ਗਏ ਬਰਾਉਨੀ ਲੈ ਕੇ ਆਈ।
ਸਾਡੇ ਨਵੇਂ ਮਹਿਮਾਨ। ਸੋਹਣਾ ਕਾਕਾ ਹੈ, ਸੋਹਣਾ ਕਾਕਾ ਤਾਂ ਬਹੁਤ ਸੋਹਣਾ ਕਾਕਾ ਹੈ, ਇਹ ਬਹੁਤ ਸੋਹਣਾ ਕਾਕਾ ਹੈ।
कुछ उसके अंदर है। एक और भी है।
ਆਹ ਦੇਖੋ ਸੋਹਣਾ ਸੋਹਣਾ।
आ ज्यादा सोहना है और भी क्यूट है। देख लो एक मिनट।
ਆ ਨਵੀਆਂ ਝੱਗੀਆਂ ਗੁਰਬਾਣੀ ਦੀ ਪਜਾਮੀ ਦੀਆਂ।
ਸੇਮ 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 ਆ ਦੋਨਾਂ ਦੇ।
ਇਹ ਤਾਂ ਬਟਾ ਇਹਨਾਂ ਨੂੰ। ਹੈਲੋ ਬਰਾਊਨੀ ਵਾਈਟੀ।
ਬਰਾਊਨੀ ਸਨੋ ਵਾਈਟ।
ਇਹ ਬਰਾਊਨੀ ਨਹੀਂ ਹੈਗੀ, ਉਹ ਕਹੇ ਗੋਲਡਨ ਵਾਲਾਂ ਲਈ ਕੀ ਹੁੰਦੀ ਹੈ?
ਐਲਸਾ।
ਐਲਸਾ ਹੁੰਦਾ ਉਹਦਾ ਨਾਮ।
ਹਾਂ, ਤੇ ਦੂਜੇ ਦਾ ਐਨਾ।
ਐਨਾ, ਐਨਾ ਔਰ ਐਲਸਾ।
ਐਲਸਾ ਐਨਾ।
ਹੈਲੋ ਗਾਇਸ, ਹੈਲੋ ਗਾਇਸ, ਮੇਰੀ ਕੁੱਕੜੀ ਬਿੱਲੀ ਕਿੱਥੇ?
ਬਹਿ ਬਹਿ।
ਮੇਰੀ ਕੁੱਕੜੀ ਬਿੱਲੀ ਕਿੱਥੇ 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 ਕਿੱਥੇ?
ਦੇ ਮੈਂ ਵਿੱਚ ਦਿਖਾ ਕੇ ਆਇਆ। ਗਾਇਸ, ਦੇਖੋ ਸਾਡੇ ਕਤੂਰੇ ਦੋਨੋਂ ਕਿਊਟੀ ਕਿਊਟੀ। ਹਾਏ ਕਿੰਨੀ ਕਿਊਟੀ ਹੈ, ਦੋਨੋਂ ਸੇਮ ਸੇਮ ਡਰੈਸ।
ਹੇਠਾਂ ਰੱਖ ਗੁਰਬਾਣੀ।
ਹਟ ਰੱਖ।
ਆ ਦੇਖੋ ਜੀ, ਖੜੇ ਹੋ ਜਾਓ ਜੀ, ਖੜੇ ਹੋ ਜਾਓ ਕਾਕੇ।
ਆ, ਬਸ ਹੁਣ ਐਂ ਖੜੇ ਹੋਣਾ।
ਐਲਸਾ ਔਰ ਐਨਾ।
ਐਲਸਾ, ਆ ਐਲਸਾ ਹੈ, ਆ ਐਨਾ ਹੈ।
ਗੁਰਬਾਣੀ ਦੀ ਪਜਾਮੀ।
ਗੁਰਬਾਣੀ ਦੀ ਪਜਾਮੀ ਨਾਲ ਬਣਾ ਦੇ ਕੱਪੜੇ ਖਰੀਦੇ ਵੀ ਲੱਗਦੇ ਜੇ ਅਸੀਂ ਇੱਧਰ ਅਸੀਂ ਉਦੋਂ ਕਰੀ ਚਲੇ। ਚਲੋ ਜੀ, ਹੁਣ ਬਾਕੀ ਤਿੰਨ ਕਤੂਰੇ ਦਿਖਾਉਂਦੇ ਆ ਤੁਸੀਂ ਨੂੰ ਤੇ ਨਾਈ ਮੰਮੀ। ਹੈਲੋ ਬੋਰੀ। ਆ ਨਹੀਂ ਮੰਮੀ ਬੈਠੀ ਵਿੱਚ ਕਤੂਰੇ ਹੋ ਪਰੇ ਕਤੂਰੇ ਦਿਖਾਉਂਦੇ। ਕਤੂਰੇ ਸ਼ਾਇਦ ਦਿਖੂਗੇ। ਆਏ ਆ ਬੈਠੇ ਕਤੂਰੇ ਤਿੰਨ, ਇਹਨਾਂ ਦੇ ਵੀ ਡਰੈਸ ਹੈ। ਮਾਮਾ, ਇੱਕ ਕਤੂਰੇ ਨੇ ਖੋਲਤੀ।
ਕੌਣ ਤੇ ਆ ਦੇ ਪਜਾਮੀ ਉਹ ਤੇ ਝੱਗੀ।
ਹਾਂ। ਆ ਲੋ ਫੜੋ।
ਸ਼ੈਤਾਨ ਮੁੰਡਾ ਇਹ ਬਾਰ-ਬਾਰ ਝੱਗੀ ਖੋਲੀ ਜਾਂਦਾ ਹੈ। ਅਸੀਂ ਇੰਨੀ ਮਿਹਨਤ ਕਰਕੇ ਵਿਚਾਰੀ ਗੁਰਬਾਣੀ ਦੀਆਂ ਦੋ ਪਜਾਮੀਆਂ ਕੱਟੀਆਂ ਪੁਰਾਣੀਆਂ ਤੇ ਇਹਨਾਂ ਦੇ ਕੱਪੜੇ ਬਣਾਏ। ਇਹ ਸ਼ੈਤਾਨ, ਇਹ ਭਾਈ ਸਾਹਿਬ ਜਦੇ ਖੋਲ ਦਿੰਦਾ ਹੈ। ਤੈਨੂੰ ਗਰਮੀ ਖਾਂਦੀ ਹੈ? ਹੈਂ? ਅਸੀਂ ਤੁਹਾਨੂੰ ਚੱਕ ਕੇ ਲਿਆਏ ਵਿਚਾਰੇ ਵੀ ਠੰਡ 'ਚ ਤੁਸੀਂ ਮਰ ਜਾਓਗੇ, ਮੀਂਹ ਪੈਂਦਾ ਪੁੱਤ ਅੱਜ। ਹੈਂ, ਤੁਸੀਂ ਕੱਪੜੇ ਖੋਲੀ ਜਾਂਦੇ ਐ, ਕੁੰਜੇ ਕਾਕੇ ਨਹੀਂ ਬਣੇ ਕਰਦੇ। ਉਹ ਤੇਰੀਆਂ ਦੀਦੀਆਂ ਦੋਨੇ ਦੇਖ ਲੈ ਜਮਾ ਨਹੀਂ ਖੋਲਦੀਆਂ ਹੈਗੀਆਂ। ਤੂੰ ਤੂੰ ਬਹੁਤਾ ਤੇਜ਼ ਬਣਦਾ ਹੈ। ਓ ਹੈਲੋ ਮਿਸਟਰ, ਇੰਨੀ ਆਕੜ, ਇੰਨੀ ਆਕੜ। ਓ ਗੰਜੂ ਪੁੱਤ, ਖੋਲੇ ਨਹੀਂ ਕਰਦੇ, ਠੰਡ ਲੱਗ ਜੂਗੀ ਤੈਨੂੰ, ਮਰ ਜੂਗਾ ਫਿਰ। ਫਿਰ ਆਕੜੇ ਬਾ ਸਾਨੂੰ ਚੱਕ ਕੇ ਦੱਬਣਾ ਪੈਣਾ ਤੈਨੂੰ, ਫਿਰ ਤੈਨੂੰ ਦੱਬਣਾ ਪੈਣਾ ਮਿੱਟੀ 'ਚ। ਕਹਿੰਦਾ ਮੱਗ ਗਿਆ ਮੁੰਡਾ ਤਾਂ, ਆ ਮੁੰਡਾ ਛੋਟਾ ਜਿਹਾ ਮੱਗ ਗਿਆ, ਛੋਨਾ ਜਿਹਾ ਇਹ ਮੱਗ ਗਿਆ ਮੁੰਡਾ, ਭੂਰੀ ਦਾ ਮੁੰਡਾ ਮੱਗ ਗਿਆ। ਆਪਣਾ ਜਾ ਖੇਲ ਲੈ।
ਚਲੋ ਜਾ ਤੂੰ ਵੀ ਖੇਲ।
ਇਹ ਪੂਰੀ, ਆ ਤੇਰੇ ਨਿਆਣੇ ਫਿਰਦੇ ਐ। ਹੈਂ, ਆਏਂ ਕਰ ਹੁਣ ਤੂੰ ਜੇ ਆਪਣੇ ਪਿਓ ਕਿਆਂ ਜਾਣਾ ਜਾਇਆ ਭੈਣੇ, ਹੁਣ ਅਸੀਂ ਇਹਨਾਂ ਨੂੰ ਸਾਂਭ ਲੂੰਗੇ।
ਲੋਡ ਕਰ।
ਇਹ ਪੂਰੀ ਜਾਣਾ ਘੁੰਮਿਆ ਕਿਧਰੇ, ਅਸੀਂ ਸਾਂਭ ਲੂੰਗੇ ਤੇਰੇ ਨਿਆਣਿਆਂ ਨੂੰ ਹਜੇ, ਠੀਕ ਹੈ? ਇੱਕ ਦੋ ਦਿਨ ਜਾਇਆ ਕਿਤੇ ਜਾਣਾ।
ਹਾਂ।
ਪਹਿਲਾਂ ਵਿਚਾਰੀ ਔਖੀ ਤੀ ਨਾ ਉੱਥੇ, ਬਾਹਰ ਨਿਕਲ ਜਾਂਦੇ ਤੇ।
ਜਿੰਨੇ ਦਿਨ ਠੰਡ ਹੈ ਉਨੇ ਦਿਨ ਅਸੀਂ ਇੱਥੇ ਹੀ ਰੱਖੂਗੇ ਨਾ, ਠੀਕ ਹੈ? ਇੰਨੇ ਤੂੰ ਘੁੰਮਿਆ। ਹੈਲੋ ਬੱਚੂ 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 ਬੱਚੂ।
Hello guys, hello hello.
हमारे वीडियो को लाइक करें, सब्सक्राइब करें है और बेल आइकन को जरूर दबाएं।
ਆਹ ਬਹੁਤ ਪਿਆਰ ਹੈ।
बाय। मैं अपना नाम बता दूं, मेरा नाम है ब्लैकी।
ਮੋਤੀ ਮੋਤੀ ਆਂਟੀ ਹੁਣ ਸਾਨੂੰ ਆਪਣੇ ਘਰੇ ਚੱਕ ਲਿਆਈ। ਮੋਤੀ ਆਂਟੀ।
मोती आंटी।
ਹੰਨਾ ਅੱਛਾ ਨਹੀਂ, ਇੱਥੇ ਲਿਖੋ ਇਹ।
ਹਾਂ, ਪਹਿਲਾਂ ਮੋਤੀ ਆਂਟੀ ਸਾਡੇ ਕੋਲ ਆਉਂਦੀ ਤੀ, ਸਾਡੇ ਘਰੇ ਆਉਂਦੀ ਤੀ, ਹੁਣ ਸਾਨੂੰ ਆਪਣੇ ਘਰੇ ਚੱਕ ਲਈ ਹੈ ਮੋਤੀ ਆਂਟੀ। ਬਹੂ ਬਹੂ, ਏ ਮੰਮਾ, ਏ ਮੰਮਾ, ਕਨੇੜੀ ਬਿਠਾ ਦੇ ਇਹਦੀ, ਕਨੇੜੀ ਬਿਠਾ ਦੇ।
चल जा।
ਮੰਮਾ, ਮੇਰੀ ਮੰਮਾ, ਮੰਮਾ।
लेगी मम्मा, लेगी मम्मा।
ਵਿਚਾਰਾ ਬਲੈਕੀ ਹੈ, ਬਲੈਕੀ ਦੀ ਰਜ਼ਾਈ ਹੁਣ ਆਪਾਂ ਇਹਨਾਂ ਨੂੰ ਦੇਤੀ। ਬਲੈਕੀ ਹੁਣ ਰੋਂਦਾ ਹੋਣਾ।
बेचारा रो रहा है।
ਇਹ ਪੂਰੀ
ਪਹਿਲਾਂ ਤਾਂ ਇਹਨਾਂ ਦੇ ਬਾਹਰ ਡਰਦੇ ਤੇ ਹੁਣ ਉਹ ਅੰਦਰ, ਹੁਣ ਤਾਂ ਅੰਦਰ ਬਿਠਾ ਦੇ, ਹੁਣ ਤਾਂ ਹੋਰ ਵੀ ਡਰ।
ਲਿਖੋ।
मैं एल्सा हूँ और वो नीचे मेरी मम्मी बिस्कुट ढूंढने लगी हुई।
ਆ ਦੇਖੋ, ਐਲਸਾ ਕਹਿੰਦੀ ਆਂਟੀ ਮੇਰੇ ਵਾਸਤੇ ਦਸਤਾਨੇ ਬਣਾ ਦਿਓ, ਝੱਗੀ ਤਾਂ ਬਣਾਤੀ। ਐਲਸਾ, ਸ਼ੌਕਸ਼ਾਂ ਵੀ ਪਾਣੀ ਹੈ ਤੈਂ?
तो शोक भी बना दो।
ਓ ਗੰਟੂ, ਤੂੰ ਸ਼ੌਕਸ਼ਾਂ ਵੀ ਪਾਣੀ ਹੈ? ਤੂੰ ਕਿਊਟੀ ਪਾਈ ਹੈ, ਸਭ ਤੋਂ ਕਿਊਟੀ ਪਾਈ ਹੈ ਤੂੰ, ਸਾਰਿਆਂ ਤੋਂ ਸੋਹਣਾ ਹੈ ਤੂੰ।
हाँ, चाची
ਅੱਛਾ, ਸਾਰਿਆਂ ਤੋਂ ਸੋਹਣਾ ਤੂੰ। ਮੰਮਾ ਤੇ ਗਿਆ ਆਪਣੀ ਤੇ।
ਇੱਧਰ ਕੰਮ ਕਰੋ, ਠੀਕ ਹੈ?
ਇਹ ਮੰਮਾ ਦੀ ਲਾਡਲੀ ਧੀ ਹੈ, ਮੰਮਾ ਤੇ ਚਲੀ ਗਈ।
ਨਹੀਂ।
ਐਲਸ਼ਾ, ਇਹ ਠੰਡ ਲੱਗਦੀ ਹੈ।
ਹੁਣ ਮੈਂ ਇਹਨਾਂ ਨੂੰ ਲੈ ਕੇ ਆਇਆ ਸਾਰੀ ਭੈਣ ਨੂੰ।
ਗੁਰਬਾਣੀ, ਠੰਡ ਲੱਗ ਰਹੀ ਪੁੱਤ ਇਹਨੂੰ, ਠੰਡ ਅੰਦਰ ਰੱਖ ਦੇ ਇਹਦੇ ਵਿੱਚ। ਇੱਧਰ ਲੈ ਕੇ ਆ।
ਦੇਖੋ ਜੀ, ਆ ਇੱਕ ਕਤੂਰੀ।
ਐਲਸਾ, ਓ ਐਲਸ਼ੂ, ਐਲਸ਼ੂ, ਠੰਡ ਲੱਗਦੀ ਪੁੱਤ।
ਖੋਲ ਖੋਲ ਲੈ ਕੱਪੜੇ।
ਯੂ ਆਪਣੀ ਮੰਮਾ ਦੇ ਲਈ ਯੂ ਯਮੀ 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 ਯਮੀ।
ਇਹਨਾਂ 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 ਰੁਕ ਜਾ, ਮੈਂ ਬਲੌਗ ਨਾ ਬੰਦ ਕਰਿਓ।
ਐ- ਇੱਥੇ ਇੱਥੇ ਇੱਧਰ ਇੱਧਰ।
ਐਨਾ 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 ਐਨਾ। ਐਲਸਾ ਔਰ ਐਨਾ ਕੀ ਜੋੜੀ।
ਇਹ ਮੇਰੀ ਕਿੱਥੇ ਗਈ ਕਿਤਾਬ?
ਖੜਾ ਹੋ ਜਾ, ਖੜੀ ਹੋ ਜਾ,
ਠੰਡ ਲੱਗਦੀ ਹੈ ਇਹਨਾਂ ਨੂੰ।
ਖੜੀ ਹੋ ਜਾ।
ਉਹ ਦੇਖ ਲੈ, ਉਹ ਦੇਖ ਲੈ, ਆਪਣੀ ਮੰਮਾ ਨੂੰ ਦੇਖਦੀ ਹੈ।
ਉਹ ਦੇਖੋ, ਉਧਰ ਹੈ ਤੁਹਾਡੀ ਮੰਮਾ।
ਮੰਮਾ, ਮੰਮਾ ਸਾਨੂੰ ਛੱਡ ਕੇ ਚਲੀ ਗਈ ਮੰਮਾ।
ਮੰਮਾ।
ਮੰਮਾ, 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 ਆਂਟੀ ਨੇ ਸਾਨੂੰ ਮਸ਼ੀਨ 'ਤੇ ਬਿਠਾ ਲਿਆ। ਮੰਮਾ, ਆਂਟੀ ਸਾਡੀ ਵੀਡੀਓ ਬਣਾਈ ਜਾਂਦੀ ਹੈ। ਆਂਟੀ ਸਾਨੂੰ ਠੰਡ ਲੱਗਦੀ ਹੈ। ਮੰਮਾ ਦੇਖਦੇ ਆ ਮੰਮਾ ਨੂੰ।
ਠੰਡ ਵਿੱਚ
ਮੰਮਾ, ਆਂਟੀ ਨੇ ਸਾਨੂੰ ਠੰਡ ਲਵਾ ਦੇਣੀ।
ਮੋਰੀ ਯਾਰ, ਤੇਰੇ ਕੋ ਦੂਰ ਐਸਾ ਹੈ ਨਾ।
ਪੂਰੀ
ਹਮ ਆਹ ਸਾਰਾ ਲਿਖੋ।
ਲੱਗ ਗਈ, ਚੱਲ।
ਦੇਖੀ, ਦੇਖਦੀ ਆ ਉਹਨੂੰ ਦੋਨੇ ਭੇਡਾਂ ਜੀਆਂ, ਟਵਿੰਸ।
ਡੀ।
ਐ ਨਾ ਟਵਿੰਸ ਕਹੂੰਗੇ ਕਿ ਫਵਿੰਸ? ਫਾਈਵ ਹੈ, ਫਾਈਵ।
ਦੋਨਾਂ ਸੇਮ ਸੇਮ ਸੈੱਟ, ਕੁੜੀਆਂ ਸੇਮ ਸੇਮ ਤੇ ਮੁੰਡਿਆਂ ਸੇਮ ਸੇਮ।
ਆਰੇ
ਪੂਰੀ ਆ ਜੀ ਕਤੂਰੇ।
ਆਰੇ ਕੀ ਆ?
ਗੁਰਬਾਣੀ, ਰੱਖ ਰੱਖ ਦੋ ਉਹਨਾਂ ਨੂੰ।
ਲੱਗ ਗਿਆ, ਲੱਗ ਗਿਆ। Hello, bye bye guys.